ਦੋਰਾਹਾ ਨਹਿਰ ਵਿੱਚੋਂ ਇੱਕ 35 ਤੋਂ 40 ਸਾਲ ਦੀ ਔਰਤ ਦੀ ਭੇਦ ਭਰੇ ਹਾਲਾਤਾਂ 'ਚ ਲਾਸ਼ ਮਿਲੀ। ਮੌਕੇ ਤੇ ਪੁਲਿਸ ਨੇ ਲਾਸ਼ ਨੂੰ ਗੋਤਾਖੋਰਾਂ ਦੀ ਮਦਦ ਨਾਲ ਬਾਹਰ ਕੱਢਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਦੋਰਾਹਾ ਥਾਣਾ ਦੇ ਏਐਸਆਈ ਸਤਪਾਲ ਸਿੰਘ ਨੇ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਨਹਿਰ ਦੇ ਵਿੱਚ ਇੱਕ ਲਾਸ਼ ਹੈ, ਜਿਸ ਤੇ ਪੁਲਿਸ ਤੁਰੰਤ ਮੌਕੇ ਤੇ ਪਹੁੰਚੀ ਅਤੇ ਗੋਤਾਖੋਰਾਂ ਦੀ ਮਦਦ ਨਾਲ ਲਾਸ਼ ਨੂੰ ਬਾਹਰ ਕੱਢਿਆ। ਉੱਥੇ ਹੀ ਲਾਸ਼ ਦੀ ਹਾਲੇ ਤੱਕ ਪਹਿਚਾਣ ਨਹੀਂ ਹੋ ਸਕੀ। ਪੁਲਿਸ ਨੇ ਲਾਸ਼ ਨੂੰ 72 ਘੰਟਿਆਂ ਲਈ ਮੋਰਚਰੀ 'ਚ ਰਖਵਾ ਦਿੱਤਾ।
ਇਸ਼ੂ ਜੀ, ਤੁਸੀਂ ਵੀ ਮੌਕੇ ਤੇ ਪਹੁੰਚੇ ਹੋ, ਕੀ ਮਾਮਲਾ?
ਸਾਨੂੰ ਏਐਸਆਈ ਸਤਪਾਲ ਸਰ ਦੀ ਕਾਲ ਆਈ ਸੀਗੀ। ਜਿਵੇਂ ਵੀ ਕੋਈ ਡੈੱਡ ਬੋਡੀ ਅਕਸਰ ਮਿਲਦੀ ਰਹਿੰਦੀ ਹੈ ਇੱਥੋਂ ਨਹਿਰ ਚੋਂ, ਤਾਂ ਅਸੀਂ ਜਿਹੜੀਆਂ ਇੱਥੇ ਐਂਬੂਲੈਂਸ ਜਾਂ ਸ਼ਮਸ਼ਾਨ ਘਾਟ ਵਾਲੀ ਗੱਡੀ ਆ, ਉਹ ਚਲਾਉਂਦੇ ਹਾਂ ਅਸੀਂ ਤੇ ਉਹਦੀ ਹੈਲਪ ਨਾਲ ਅਸੀਂ ਇਹਨਾਂ ਨੂੰ ਹਸਪੀਟਲਾਈਜ਼ ਜਿਵੇਂ ਵੀ ਵੈਰੀਫਿਕੇਸ਼ਨ ਵਾਸਤੇ 72 ਘੰਟੇ ਵਾਸਤੇ ਰੱਖੀ ਜਾਂਦੀ ਹੈ ਬੋਡੀ, ਤਾਂ ਉਹਦੇ ਵਿੱਚ ਅਸੀਂ ਪ੍ਰਮਾਤਮਾ ਵੱਲੋਂ ਦਿੱਤੀ ਗਈ ਇਹ ਸੇਵਾ, ਅਸੀਂ ਇਹ ਫ੍ਰੀ ਹੈਲਪ ਕਰਾਂਗੇ। ਜੇ ਇਹਨਾਂ ਦੇ ਵਾਰਸ ਆ ਗਏ ਤਾਂ ਚੰਗੀ ਗੱਲ ਆ, ਜੇ ਨਾ ਆਈ ਤਾਂ ਸਾਡੀ ਐਨਜੀਓ ਵੱਲੋਂ ਸੰਸਕਾਰ ਵੀ ਇਹਦਾ ਕਰਾਇਆ ਜਾਊਗਾ ਜੀ।
ਸਤਪਾਲ ਜੀ, ਦੋਰਾਹਾ ਨਹਿਰ ਤੇ ਖੜੇ ਹੋ, ਕੀ ਮਾਮਲਾ ਜੀ?
ਮੈਂ ਅੱਜ ਥਾਣੇ ਹਾਜ਼ਰ ਸੀ। ਸਾਨੂੰ ਇੱਕ ਟੈਲੀਫੋਨ ਤੇ ਇਤਲਾਹ ਮਿਲੀ ਸੀ, ਇੱਕ ਔਰਤ ਦੀ ਡੈੱਡ ਬੋਡੀ ਨਹਿਰ ਦੇ ਵਿੱਚ ਦਰਖਤ ਸਪੈਦੇ ਨਾਲ ਫਸੀ ਹੋਈ ਹੈ। ਇੱਥੇ ਆ ਕੇ ਅਸੀਂ ਚੈੱਕ ਕੀਤਾ, ਗੋਤੇਖੋਰਾਂ ਦੀ ਮਦਦ ਨਾਲ ਡੈੱਡ ਬੋਡੀ ਨੂੰ ਚੈੱਕ ਕੀਤਾ, ਜਿਹਦੀ ਫੋਟੋ ਵਗੈਰਾ ਖਿੱਚੀਆਂ ਗਈਆਂ ਨੇ। ਹਾਲੇ ਫਿਲਹਾਲ ਇਹਦੀ ਸ਼ਨਾਖਤ ਨਹੀਂ ਹੋ ਸਕੀ।
ਪਰ ਕਿੰਨੀ ਕੁ ਉਮਰ ਆ ਮਰਨ ਵਾਲੀ ਮਹਿਲਾ ਦੀ ਜੀ?
35 ਤੋਂ 40 ਸਾਲ ਜਾਪਦੀ ਹੈ।
ਤੇ ਕੀ ਲੱਗਦਾ ਜੀ, ਕਿੱਧਰੋਂ ਆਈ ਹੈ ਲਾਸ਼ ਇਹ?
ਇਹ ਨੀਲੋਪੁਰ ਵਾਲੇ ਸਾਈਡ ਤੋਂ ਆਈ ਹੈ, ਪਾਣੀ ਇੱਧਰ ਨੂੰ ਚੱਲ ਰਿਹਾ ਨਾ।
ਤੇ ਕੋਈ ਪਹਿਚਾਣ ਵਗੈਰਾ ਨਹੀਂ ਹੋ ਸਕੀ ਜੀ ਇਹਦੀ?
ਨਹੀਂ ਜੀ ਨਹੀਂ, ਪਹਿਚਾਣ ਨਹੀਂ ਹੋ ਸਕੀ।